D5 channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਹੁਣ ਕਿਸਾਨਾਂ ਤੇ 307 ਦਾ ਪਰਚਾ ਦਰਜ ਕਰ ਦਿੱਤਾ ਗਿਆ ਹੈ। ਇਹ ਮਾਮਲਾ 5 ਜਨਵਰੀ 2022 ਦਾ, ਜਦੋਂ ਪ੍ਰਧਾਨ ਮੰਤਰੀ ਨਰਿੰਦਰ Modi Punjab ਫੇਰੀ ਦੇ ਉੱਤੇ ਸੀਗੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਸੀ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ Modi ਫਿਰੋਜ਼ਪੁਰ ਜਾ ਰਹੇ ਸੀ, ਇੱਕ ਰੈਲੀ ਨੂੰ ਸੰਬੋਧਨ ਕਰਨਾ ਸੀ ਫਿਰੋਜ਼ਪੁਰ ਦੇ ਵਿੱਚ, ਪਰ ਉਹ ਵਾਪਸ ਮੁੜ ਜਾਂਦੇ ਨੇ ਕਿਉਂਕਿ ਕਿਸਾਨ ਸੜਕਾਂ ਦੇ ਉੱਤੇ ਬੈਠੇ ਹੋਏ ਸੀ ਤੇ ਪ੍ਰਧਾਨ ਮੰਤਰੀ ਨਰਿੰਦਰ Modi ਦਾ ਵਿਰੋਧ ਕਰ ਰਹੇ ਸੀ। ਪਹਿਲਾਂ ਤਾਂ ਟ੍ਰੈਫਿਕ ਦੇ ਆਧਾਰ ਤੇ ਇੱਕ ਪਰਚਾ ਦਰਜ ਕੀਤਾ ਜਾਂਦਾ, ਪਰ ਇਹ ਮਾਮਲਾ ਜਦੋਂ ਚੱਲਦਾ ਚੱਲਦਾ ਹੁਣ ਕਿਸਾਨਾਂ ਦੇ ਖਿਲਾਫ 307 ਦਾ ਮਾਮਲਾ ਉਹ ਦਰਜ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ। ਉਸ ਸਮੇਂ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਕਈ ਸਵਾਲ ਖੜੇ ਕੀਤੇ ਸੀ ਕੇਂਦਰ ਦੇ ਉੱਤੇ। ਉਹਨੇ ਕਿਹਾ ਕਿ ਨਾ ਤੁਹਾਡੇ ਕੋਈ ਸੱਟ ਪੇਟ ਵੱਜੀ ਹੈ, ਨਾ ਤੁਹਾਡਾ ਕਿਸੇ ਨਾਲ ਟਕਰਾਅ ਹੋਇਆ, ਤਾਂ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
5 ਜਨਵਰੀ 2022 ਵਿੱਚ SKM ਵੱਲੋਂ ਸੱਦਾ ਦਿੱਤਾ ਗਿਆ ਸੀ PM Modi ਨੂੰ Punjab ਫੇਰੀ ਵਿੱਚ ਘੇਰਨ ਦਾ, ਪਰ ਉਹ ਹੁਣ ਪਰਚਾ 307 ਦਾ ਦੇ ਦਿੱਤਾ ਗਿਆ। ਕੀ ਕਹਿਣਾ ਚਾਹੋਗੇ ਲਖੋਵਾਲ ਸਾਹਿਬ, ਕਿਸ ਤਰੀਕੇ ਨਾਲ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਿਸਾਨਾਂ ਉੱਤੇ ਜੀ ਸੈਂਟਰ ਵੱਲੋਂ ਵੀ?
ਇਹ ਤਾਂ ਅਸੀਂ ਇੱਕ ਵਿਰੋਧ ਪ੍ਰਦਰਸ਼ਨ ਸਿਰਫ PM ਨੂੰ ਦੱਸਣ ਲਈ ਸੀ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ ਤੁਸੀਂ ਉਹ ਪੂਰੀਆਂ ਕਰੋ। ਉਹ ਸੜਕ ਦੇ ਇੱਕ ਪਾਸੇ ਖੜ੍ਹ ਕੇ ਜਿਹੜੇ ਕਿਸਾਨ ਨੇ ਸਾਡੇ, ਉਹ ਉਹਨਾਂ ਦਾ ਵਿਰੋਧ ਕਰ ਰਹੇ ਸੀ। ਕੋਈ ਕਿਸੇ ਦਾ ਰਸਤਾ ਰੋਕਣ ਵਾਲੀ ਕੋਈ ਗੱਲ ਨਹੀਂ ਸੀ, ਨਾ ਉਹਨਾਂ ਨੂੰ ਪਤਾ ਸੀਗਾ ਵੀ ਕਿੱਧਰ ਦੀ ਆਉਣਾ PM ਨੇ। ਤੇ ਉਹ ਤਾਂ ਇੱਕ ਸਿੰਬੋਲਿਕ ਜਿਵੇਂ ਅਸੀਂ ਕੋਈ ਵਿਰੋਧ ਕਰਦੇ ਹਾਂ ਉਸ ਤਰ੍ਹਾਂ ਖੜ੍ਹੇ ਸੀ ਤੇ PM ਸਾਹਿਬ ਦੇ 1.5 ਕਿਲੋਮੀਟਰ ਪਿੱਛੇ ਖੜ੍ਹ ਗਏ ਸੀਗੇ ਤੇ ਉਹਦੇ ਉੱਤੇ ਕੋਈ ਐਡਾ ਪਰਚਾ ਤਾਂ ਨਹੀਂ ਸੀ ਬਣਦਾ। ਇਹ ਜਾਣਬੁੱਝ ਕੇ ਕਿਸਾਨਾਂ ਨੂੰ ਜਿਹੜਾ ਤੰਗ ਕੀਤਾ ਜਾ ਰਿਹਾ, ਤੇ ਕਿਉਂਕਿ ਉੱਥੇ ਜਿਹੜੀ ਆ ਇਹਨਾਂ ਦਾ ਭਾਜਪਾ ਦਾ ਜਾਂ PM ਇਹਨਾਂ ਦੀ ਸਰਕਾਰ ਦਾ ਕੋਈ ਇਕੱਠ ਨਹੀਂ ਸੀ। ਉੱਥੋਂ ਇਹਨਾਂ ਨੂੰ ਇਨਫੋਰਮੇਸ਼ਨ ਆ ਗਈ ਵੀ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਕੁਰਸੀਆਂ ਖਾਲੀ ਪਈਆਂ ਨੇ।
ਜੀ।
ਜੇ ਉੱਥੇ PM ਸਾਹਿਬ ਜਾਂਦੇ ਤਾਂ ਇਹਨਾਂ ਦੀ ਜ਼ਿਆਦਾ ਬੇਇੱਜ਼ਤੀ ਹੋਣੀ ਸੀ, ਇਸ ਲਈ ਇਹ ਬਹਾਨਾ ਲਾ ਕੇ ਵੀ ਸਾਨੂੰ ਕਿਸਾਨਾਂ ਨੇ ਘੇਰ ਲਿਆ, ਉੱਥੋਂ ਇਹ ਵਾਪਸ ਚਲੇ ਗਏ।
ਕਾਫੀ ਪੁਰਾਣਾ ਮਾਮਲਾ ਸੀਗਾ, 2022 ਦਾ ਮਾਮਲਾ ਸੀਗਾ, ਹੁਣ ਆ ਕੇ 307 ਦਾ ਪਰਚਾ ਦਿੱਤਾ ਗਿਆ ਜੀ। ਪਹਿਲੇ ਟ੍ਰੈਫਿਕ ਦੇ ਨਿਯਮਾਂ ਦੇ ਆਧਾਰ ਤੇ ਦਿੱਤਾ ਗਿਆ ਸੀਗਾ ਜੀ।
ਨਹੀਂ, ਮਾੜੀ ਗੱਲ ਆ, ਇਹਨਾਂ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ। Punjab ਸਰਕਾਰ ਨੂੰ ਵੀ ਅੱਗੇ ਆਉਣਾ ਚਾਹੀਦਾ। Punjab ਸਰਕਾਰ ਨੇ ਪਰਚਾ ਤਾਂ ਕੀਤਾ, ਇਹਨਾਂ ਨੇ ਕਿਉਂ ਪਰਚਾ ਕੀਤਾ? ਇਹਨਾਂ ਨੂੰ ਸਾਰੀ ਪੋਜੀਸ਼ਨ ਦਾ ਪਤਾ ਸੀਗਾ, ਜਦ ਉੱਥੇ ਮੁਲਾਜ਼ਮਾਂ ਨੂੰ ਸਾਰੀ ਪੋਜੀਸ਼ਨ ਦਾ ਪਤਾ ਸੀ ਵੀ ਕਿਸੇ ਨੇ ਕੋਈ ਰੋਕਿਆ ਨਹੀਂ ਹੋਇਆ। ਇਹ ਤਾਂ 307 ਦਾ ਵੀ ਜਾਨਲੇਵਾ ਕੋਈ ਤਾਂ ਨੇੜੇ ਤਾਂ ਗਿਆ ਹੀ ਨਹੀਂ, 1.5 ਕਿਲੋ ਤੋਂ ਜਾਨਲੇਵਾ ਹਮਲਾ ਕਿਵੇਂ ਹੋ ਜਾਊਗਾ? ਉਹ ਤਾਂ ਪ੍ਰੋਟੈਸਟ ਕਰ ਰਹੇ ਸੀ ਸ਼ਾਂਤਮਈ ਢੰਗ ਦੇ ਨਾਲ ਕਿਸਾਨ, ਆਪਣਾ ਸਾਡਾ ਅਧਿਕਾਰ ਆ। ਤੇ ਕੋਈ ਗੱਲ ਨਹੀਂ, ਇਹੋ ਜਿਹੇ ਪਰਚੇ ਜੇ ਕਰੂਗੀ ਸਰਕਾਰ, ਬਖਲਾਈ ਹੋਈ ਆ ਅੰਦੋਲਨਾਂ ਤੋਂ, ਤਾਂ ਸਰਕਾਰ ਤੋਂ ਵਾਪਸ ਕਰਵਾਵਾਂਗੇ ਪਰਚੇ ਸਾਰੇ ਅਸੀਂ ਇਕੱਠੇ ਹੋ ਕੇ।
ਲਓ, ਜਿਸ ਤਰ੍ਹਾਂ ਲੱਗਦਾ ਹੁਣ Khanauri Border ਤੇ Shambhu Border 'ਚ ਵੀ ਉੱਥੇ 101 ਮਰਨ ਵਰਤਨ ਬਹਿ ਗਏ ਹੁਣ ਕਿਸਾਨ, ਉਸ ਚੀਜ਼ ਨੂੰ ਵੀ ਦੇਖ ਰਹੇ ਹੋ ਤੁਸੀਂ ਕਿ ਉਹ?
ਹਾਂਜੀ, 111 ਦਾ ਜਥਾ ਬੈਠ ਗਿਆ।
ਅਸੀਂ 18 ਨੂੰ ਉਹਨਾਂ ਨਾਲ ਮੀਟਿੰਗ ਦੁਬਾਰਾ ਉਹ ਫੋਰਮਾਂ ਨਾਲ ਤੇ ਪਾਤੜਾਂ 'ਚ ਰੱਖੀ ਹੋਈ ਹੈ, ਦੁਬਾਰਾ ਉਹਨਾਂ ਨਾਲ ਅਸੀਂ ਗੱਲ ਕਰਾਂਗੇ, ਕਿਉਂਕਿ ਅਸੀਂ 26 ਜਨਵਰੀ ਦਾ ਵੀ ਵੱਡਾ ਇੱਕ ਐਲਾਨ ਕੀਤਾ ਹੋਇਆ, ਜਿਹੜਾ ਟਰੈਕਟਰ ਮਾਰਚ ਦਾ ਉਹ ਸਾਂਝੇ ਤੌਰ ਤੇ ਕੀਤਾ ਹੋਇਆ। ਕੋਸ਼ਿਸ਼ ਆ ਵੀ ਘੱਟੋ ਘੱਟ ਪ੍ਰੋਗਰਾਮ ਤੇ ਅਸੀਂ ਇਕੱਠੇ ਹੋ ਕੇ ਅਗਲੀ ਲੜਾਈ ਲੜੀਏ।
ਸੋ ਜਿੱਦਾਂ ਕਿ ਕਿਸਾਨ ਹੁਣ ਵੀ ਆਪਣੇ ਮੋਰਚੇ ਲਾ ਕੇ ਬੈਠੇ ਹੋਏ ਨੇ ਤੇ ਕੇਂਦਰ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕਰਦੇ ਨੇ, ਕਿਉਂਕਿ ਉਹਨਾਂ ਨੇ ਕਿਸਾਨੀ ਮੰਗਾਂ ਮਨਾਉਣੀਆਂ ਨੇ। ਉਦੋਂ ਵੀ ਕਿਸਾਨੀ ਮੰਗਾਂ ਦਾ ਮੁੱਦਾ ਸੀਗਾ ਜੋ ਪ੍ਰਧਾਨ ਮੰਤਰੀ ਦਾ ਉਹਨਾਂ ਨੇ ਵਿਰੋਧ ਕੀਤਾ ਸੀਗਾ, ਤੇ ਹੁਣ ਵੇਖਣਾ ਹੋਵੇਗਾ ਕਿਸਾਨ ਇਸ ਮਾਮਲੇ ਨੂੰ ਲੈ ਕੇ ਕਿੱਥੇ ਆਵਾਜ਼ ਚੁੱਕਦੇ ਨੇ ਜਾਂ ਕੀ ਨਵੀਂ ਵਿਉਂਤਬੰਦੀ ਬਣਾਉਂਦੇ ਨੇ ਤਾਂ ਜੋ ਇਹ ਪਰਚੇ ਰੱਦ ਹੋ ਸਕਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।